ਵੀਰ ਜੀ,
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ, ਸਭ ਵਧੀਆ ਜੀ।
ਵਧੀਆ ਵੀਰੇ, ਨਾਂ ਦੱਸਿਓ।
ਹਾਂ, ਨਾਮ ਵੀਰ ਜੀ ਗੁਰਪਾਲ ਸਿੰਘ, ਪਿੰਡ ਕੋਟ ਮੁਗਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ ਹਾਂਜੀ, ਠੀਕ ਹੈ। ਫੋਨ ਨੰਬਰ ਵੀਰੇ?
ਫੋਨ ਨੰਬਰ ਵੀਰ ਜੀ ਸਤਾਸੀ ਸਤਾਈ ਛਿਆਨਵੇਂ ਪੰਦਰਾਂ ਪੰਜਾਹ।
ਠੀਕ ਆ। ਅੱਜ ਵੈੜਾਂ ਆ ਗਈਆਂ ਚੰਗੀਆਂ ਕੋਲੇ ਆਪਣੇ ਵੀਰੇ?
ਹਾਂਜੀ ਹਾਂਜੀ ਵੀਰ ਜੀ, ਜ- ਜਰਸੀਆਂ ਆ ਗਈਆਂ ਜੀ, ਦੋ ਗੱਬਣਾ ਜੇ ਤੇ ਇੱਕ ਤੋਕੜ ਜੇ, ਧੜੱਲੇਦਾਰ ਵੈੜਾਂ ਵੀਰ ਜੀ।
ਹਾਂਜੀ, ਚੰਗੀਆਂ ਟੌਪ ਕਲਾਸ।
ਹਾਂਜੀ ਹਾਂਜੀ ਵੀਰ ਜੀ, ਟੌਪ ਕਲਾਸ ਵੈੜਾਂ ਜੀ।
ਪਿਛਲੀਆਂ ਦਾ ਫਿਰ ਵੀਰੇ ਜਲਦੀ ਹੋ ਗਿਆ ਵੀਡੀਓ ਦੇ।
ਮੈਂ ਨਾ ਵੀਰ ਜੀ ਘੰਟੇ ਕੁ ਚ ਮਾਲ ਵੇਚ ਗਿਆ ਵੀਡੀਓ ਤੋਂ ਬਾਅਦ।
ਕੀ ਬਾਤ ਆ, ਰੇਟ ਤੁਹਾਡੇ ਨਿੱਕੇ ਨਿੱਕੇ ਹੁੰਦੇ ਆ ਹਨਾ ਜੀ?
ਹਾਂਜੀ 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 ਵੀਰ ਜੀ, ਰੇਟ ਬਿਲਕੁਲ ਛੋਟੇ ਛੋਟੇ। ਹਾਂਜੀ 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 ਵੀਰ ਜੀ, ਘਰਾਂ ਚੋਂ ਘਰਾਂ ਚੋਂ ਲੱਭ ਕੇ ਲਈਦੇ ਆ।
ਤੋਰ ਫਿਰ ਕੇ ਤੁਸੀਂ ਪਸ਼ੂ ਲੈਂਦੇ ਹੋ ਪਿੰਡਾਂ 'ਚ ਲਾਗੋਂ ਹਨਾ, ਰੇਟ ਜਾਇਜ਼ ਤਾਂ ਹੀ ਜਲਦੀ ਵਿਕਦਾ ਹਨਾ ਜੀ?
ਹਾਂਜੀ ਹਾਂਜੀ।
ਤਾਂ ਅੱਜ ਵੀ ਚੰਗੀਆਂ ਵੈੜਾਂ ਆ ਗਈਆਂ।
ਚੰਗੀਆਂ ਵੀਰ ਜੀ, ਵੇਖੋ ਤੁਸੀਂ, ਬਹੁਤ ਵਧੀਆ ਕੁਆਲਿਟੀ ਵੀਰ ਜੀ।
ਠੀਕ ਹੈ ਜੀ। ਤਾਂ ਇਹਦੇ ਬਾਰੇ ਦੱਸੋ ਵੀਰੇ, ਪਹਿਲੇ ਨੰਬਰ ਬਾਰੇ।
ਜਰਸੀ ਵੈੜ ਜੇ ਆ, ਵੇਖੋ ਤੁਸੀਂ ਕੁਆਲਿਟੀ, ਫੇਸ ਕੁਆਲਿਟੀ ਚੈੱਕ ਕਰੋ ਬਿਨਾਂ ਅੱਗੇ।
ਹਾਂਜੀ, ਖੋਲੋ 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 ਖੋਲੋ।
ਇੱਧਰ ਲਿਆਓ ਕੈਮਰਾ।
ਇਹ ਗੱਭਣ ਆ ਵੀਰੇ, ਕਿੰਨਾ ਟਾਈਮ ਬਾਕੀ?
ਤੋਰਾ ਫੜਾ ਜੀ ਗੱਬਣ ਗੱਬਣ ਵੀਰ ਜੀ, ਹਫਤਾ ਕੁ ਲੈਂਦੀ ਜੇ।
ਹਫਤਾ।
ਹਾਂਜੀ
ਕਿਆ ਬਾਤ ਹੈ, ਵੇਖੋ ਵੀਰੇ ਚੈੱਕ ਕਰ ਲਿਓ, ਐ ਨਿੱਘਾ ਨਿੱਘਾ ਕੰਨ ਆ ਗਿਆ, ਜਰਸੀ ਆ, ਇੱਕ ਹਫਤਾ ਬਾਕੀ ਆ। ਐ ਲੇਵੇ ਲੂਵੇ ਤੇ ਹੁਣ ਤੋਂ ਥੱਬੇ ਲਾਏ ਆ, ਚੰਗੀ ਸੋਹਣੀ ਵੈੜ ਰਾਜੀ ਆ।
ਹਾਂਜੀ ਹਾਂਜੀ, ਕੁਆਲਿਟੀ ਚੈੱਕ ਕਰੋ, ਫੇਸ ਕੁਆਲਿਟੀ।
ਤਾਂ ਵੀਰੇ ਦੁੱਧ ਦੱਧ ਦਾ ਕੀ ਦੱਸ ਉਹਦਾ ਹੂ ਪਹਿਲੇ ਸੂਆ ਵਾ, ਕੋਈ ਦੱਸ ਦੇ ਦੇ।
ਦੁੱਧ ਵੀਰ ਜੀ, ਹਾਂਜੀ ਹਾਂਜੀ, ਪਹਿਲਾ ਸੂਆ ਜੇ। ਮਾਂ ਦਾ ਵੀਰ ਜੀ ਰਿਕਾਰਡ ਰਿਹਾ ਕੋਈ ਸਤਾਰਾਂ ਅਠਾਰਾਂ ਦਾ।
ਠੀਕ ਹੈ ਜੀ। ਤਾਂ ਬਾਕੀ ਵੇਖੋ ਵੀਰਿਓ, ਲੇਵਾ ਲੂਵਾ ਇਹਦਾ ਵੀ ਹੁਣ ਤੋਂ ਸ਼ਾਨਦਾਰ ਆ, ਐ ਮੋਟੀ ਅੱਖ ਦੀ ਆ ਗਈ ਆ, ਨਿੱਕਾ ਕੰਨ।
ਹਾਂਜੀ ਹਾਂਜੀ,
ਤਾਂ ਵੀਰੇ ਇਹ ਵੀ ਫਿਰ ਪਹਿਲੇ ਸੂਏ ਚੰਗਾ ਚਵਾਜੂ ਦੁੱਧ।
ਬਿਲਕੁਲ ਵੀਰ ਜੀ। ਪਹਿਲੇ ਸੂਏ ਵੀਰ ਜੀ ਮੈਨੂੰ ਇੰਨਾ ਲੱਗਦਾ ਵਾ ਵੀ ਸੋਲਾਂ ਸਤਾਰਾਂ ਵੀ ਚਵਾਊਗੀ।
ਕਿਆ ਬਾਤ ਹੈ ਜੀ, ਚਵਾਉਣਾ ਚਾਹੀਦਾ ਵੀਰੇ
ਬਸ ਪੰਦਰਾਂ ਤੁਸੀਂ ਮੰਨ ਕੇ ਚਲੋ, ਜਿੱਡਾ ਲੇਵਾ ਨਾ, ਪੰਦਰਾਂ ਕੁ ਤੇ ਮੰਨ ਕੇ ਚੱਲੋ ਹੁਣ।
ਬਿਲਕੁਲ। ਥਣ ਵੀ ਐ ਚੰਗਾ ਸਪੈਸ਼ਲ ਲੱਗਿਆ ਹਨਾ,
ਠੰਡੀ ਠੀਕ।
ਹਾਂ, ਕੋਈ
ਹਾਂਜੀ ਹਾਂਜੀ ਵੀਰ ਜੀ।
ਗੇਟ ਗੇਟ ਤੇ ਥਣ ਆ ਗਿਆ,
ਗੱਲ ਨਹੀਂ।
ਹਾਂਜੀ, ਬਾਕੀ ਢਿੱਲਾਂ ਢੁੱਲਾਂ ਬੜੀਆਂ ਜੇ।
ਬਹੁਤ ਸੋਹਣੀ ਵੈੜ ਆ। ਹਜੇ ਵੀਰੇ ਇੱਕ ਹਫਤਾ ਲੈ ਜੂ ਹਨਾ,
ਹਫਤਾ ਹੈ। ਹਾਂਜੀ ਵੀਰ ਜੀ, ਆਹ ਚੈੱਕ ਕਰੋ ਤੁਸੀਂ, ਢਿੱਲਾਂ ਹੈਗੀਆਂ ਜੀ, ਆਹ ਵੇਖੋ
ਮੈਂ ਕਿਹਾ ਢਿੱਲਾਂ ਢੁੱਲਾਂ ਬੜੀਆਂ ਨੇ।
ਬਣੂ ਬਹੁਤ ਜ਼ਿਆਦੀ ਹਨਾ, ਐ ਪਲੂਣ ਆ ਥੱਲੇ।
ਬਣੂ ਅਜੇ। ਹਾਂਜੀ, ਉਹ ਬਿਲਕੁਲ ਵੇਖੋ ਲੇਵਾ।
ਠੀਕ ਹੈ। ਤੇ ਇੱਕ ਹਫਤਾ ਬਾਕੀ ਵੀਰੇ, ਮੁੱਲ
ਇੱਕ ਮੁੱਲ ਵੀਰ ਜੀ ਕਰਦੀ ਹੈ ਪੰਜਾਹ ਹਜ਼ਾਰ।
ਪੰਜਾਹ ਦੀ।
ਹਾਂਜੀ,
ਠੀਕ ਹੈ, ਕਰ ਦਿਓ ਮਾਨਤਾਨ ਵਿੱਚੋਂ
ਜਾਂਦੀ ਹੈ ਅਠਤਾਲੀ ਦੀ, ਕਰਾ ਲਓ ਬਾਕੀ ਮਾਨਤਾਨ ਤੁਸੀਂ।
ਅਠਤਾਲੀ ਦੀ। ਚਲੋ ਕਿਰਾਇਆ ਕਰੂਆ ਵੀਰਾਂ ਨੂੰ ਪੈਂਦਾ ਦੂਰੋਂ, ਹਾਂ ਨਾ ਵਿੱਚ ਛੋਟ ਛੱਪਾ ਵੀਰੇ ਪੰਤਾਲੀ ਹਜ਼ਾਰ ਦੀ ਵੱਛੀ ਜਾਂਦੇ।
ਹਾਂਜੀ, ਠੀਕ ਜੇ ਵੀਰ ਜੀ, ਤੁਸੀਂ ਕਹਿ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਛੋਟ ਹੀ ਕਰ।
ਤਾਂ ਵੇਖੋ ਵੀਰੇ ਰੇਟ ਵੀਰ ਦਾ ਚੈੱਕ ਕਰ ਲਓ, ਥਣ ਥੁਣਾ ਐ ਨੌ ਕਾਲਾ ਆ ਗਿਆ, ਇੱਕ ਹਫਤਾ ਬਾਕੀ ਹਨਾ।
ਹਾਂਜੀ ਵੀਰ ਜੀ, ਛੋਟ ਹੀ ਕਰਨੀ ਵੀਰ ਜੀ ਬਸ।
ਹਾਂ ਵੀਰੇ ਪੰਤਾਲੀ ਚੋਂ ਕੀ ਕਹਿੰਦੇ ਪਏ?
ਛੋਟ ਹੀ ਕਰਦਾ ਕੋਈ।
ਛੋੜ ਹੀ ਹੋਊ।
ਹਾਂਜੀ ਹਾਂਜੀ, ਹੋਰ ਵੀਰ ਜੀ ਕੁਛ ਨਹੀਂ ਜੀ।
ਠੀਕ ਹੈ, ਰੇਟ ਜਾਇਜ਼ ਆ,
ਹਾਂਜੀ, ਬਿਲਕੁਲ ਜਾਇਜ਼। ਐਡੀ ਬੱਚਿਆਂ ਨੂੰ ਪਤਾ ਇੰਨੀ ਵੈੜ ਚੰਗੀ ਜਿਹੜੀ ਨਹੀਂ ਮਿਲਦੀ ਇੰਨੇ ਦੇ, ਪਰ ਆਪਾਂ ਦਵਾਂਗੇ।
ਚੰਗੀ ਵੈੜ ਆ ਗਈ ਹੈ। ਬਿਲਕੁਲ ਵੀਰੇ ਬਿਲਕੁਲ, ਨਾ ਇਹਨੇ ਗਰਮੀ
ਹਾਂਜੀ ਹਾਂਜੀ, ਦੇ ਕੇ ਤੋਰਾਂਗੇ, ਬਾਕੀ ਵੀਰ ਕੋਈ ਫੋਨ ਲਾਵੇ।
ਕੋਈ ਨਹੀਂ, ਮਾਨਤਾਨ ਕਰਾਂਗੇ, ਕੋਈ ਨਹੀਂ।
ਮਹਿਸੂਸ ਕਰਨੀ ਨਾ ਠੰਡ ਹਨਾ ਵੀਰੇ।
ਹਾਂਜੀ ਹਾਂਜੀ ਵੀਰ ਜੀ,
ਤਾਂ ਰਿਕਾਰਡ ਵੀ ਚੰਗਾ ਦੱਸਦੇ, ਬਾਕੀ ਆ ਵੀ ਬੋਦੀ ਵਾਲੀ ਗਈ ਹਨਾ।
ਆਏ ਆਏ ਗਏ ਦਾ ਮਾਨਤਾਨ ਕਰਾਂਗੇ ਵੀਰ ਜੀ, ਕੋਈ ਨਹੀਂ।
ਮੈਂ ਨਾ ਪਿਓਰ ਜਰਸੀ, ਲੋਕੀ ਲੋਕੀ ਡਿਮਾਂਡ ਬੜੇ ਕਰਦੇ ਆ।
ਪੰਤਾਲੀ ਚੋਂ ਕਰ ਦਿਓ ਹਨਾ ਜੀ,
ਹਾਂਜੀ ਹਾਂਜੀ,
ਆ ਕੋਈ ਨਹੀਂ, ਮਾਨਤਾਨ ਕਰਾਂਗੇ ਆਏ ਗਏ ਦਾ।
ਕਰ ਹੀ ਦਿਓ, ਛੋਟ ਛਾਟ ਕਰਨੀ ਤੇ
ਮੈਂ ਨਾ ਛੋਟ ਹੀ ਕਰਾਂਗੇ ਵੀਰ ਜੀ, ਹੁਣ ਨਾ ਧੱਕਾ ਕਰੋ, ਧੱਕਾ ਹੋ ਜਾਣਾ ਜੀ ਫਿਰ ਬਹੁਤਾ।
ਚਲੋ ਠੀਕ ਹੈ, ਰੇਟ ਜਾਇਜ਼ ਆ।
ਹਾਂਜੀ, ਰੇਟ ਜਾਇਜ਼ ਜੀ।
ਐ ਦੂਜੇ ਨੰਬਰ ਤੇ ਆ ਗਈ ਵੈੜਾ ਦਾ ਦੱਸਿਓ।
ਦੂਜੇ ਨੰਬਰ ਤੇ ਵੀਰ ਜੀ ਜਰਸੀ ਜੇ, ਗੱਬਨ ਜੇ, ਦੂਜਾ ਸੂਆ ਵੈੜ ਜੇ ਤੇ ਹਫਤਾ ਕੁ ਲੈਂਦੀ ਜੇ ਵੀ।
ਹਾਂਜੀ, ਗੱਭਣ ਆ ਗਈ ਇਹ ਵੀ। ਠੀਕ, ਖੋਲੋ ਵੀਰ ਜੀ, ਇੱਕ ਹਫਤਾ ਬਾਕੀ ਆ।
ਹਾਂਜੀ ਹਾਂਜੀ,
ਠੀਕ ਹੈ ਜੀ।
ਇਹਦੀ ਮਾਂ ਦਾ ਰਿਕਾਰਡ ਦਾ
ਤਾਂ ਵੇਖੋ ਵੀਰੇ ਚੈੱਕ ਕਰ ਲਓ, ਐ ਪਾਨ ਦੇ ਪੱਤੇ ਪੁੱਤੇ ਵਗੇ ਮੱਥੇ ਤੇ, ਚੰਗੀ ਵੈੜ ਆ ਵੀ ਰਾਜੀ ਆ। ਤਾਂ ਲੇਵਾ ਲੂਆ ਇਹਦਾ ਵੀ ਚੰਗਾ ਘੈਂਟ ਲੱਗਿਆ, ਚੈੱਕ ਕਰ ਲਓ ਵੀਰੇ।
ਇਹ ਵੀ ਵੀਰੇ ਕਿੰਨਾ ਕੁ ਟਾਈਮ ਲੈ ਜੂ ਇਹ ਵੀ?
ਵੀਰ ਜੀ ਹਫਤਾ ਕੀ ਵੀ, ਹਫਤਾ ਜੀ, ਹਫਤਾ ਕੀ।
ਇਹ ਵੀ ਹਫਤਾ ਖੜਦੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਸੂਆ ਇਹ ਦੂਜਾ ਆ ਗਈ ਹੈ ਨਾ।
ਉਹ ਵੀਰ ਜੀ ਦੂਜਾ।
ਠੀਕ ਹੈ ਜੀ। ਤਾਂ ਵੇਖੋ ਵੀਰੋ, ਇਹਦਾ ਵੀ ਲੇਵਾ ਲੂਵਾ ਚੈੱਕ ਕਰ ਲਓ, ਸੋਹਣਾ ਲੇਵਾ ਲੱਗਿਆ। ਤੇ ਥਾਂ ਦੀ ਗੱਲ ਕਰੀਏ ਤਾਂ ਚੰਗਾ ਚਵਾਈ ਵਾਲਾ, ਤਾਂ ਕਿੰਨੀ ਗਾਂਹ ਨੂੰ ਬਣੀ ਉਨੀ ਪਛਾਣ ਨੂੰ ਬਣਦੀ ਹਨਾ।
ਹਾਂਜੀ, ਥਣ ਬਹੁਤ ਵਧੀਆ ਵੀਰ ਜੀ, ਚਵਾਈ ਵਾਲਾ ਥਣ ਲੱਗਾ ਜੀ। ਉਹ ਨਹੀਂ ਪਛਾਣ। ਹਾਂਜੀ, ਵੇਖੋ ਲੇਵਾ ਚੈੱਕ ਕਰੋ ਤੁਸੀਂ।
ਤਾਂ ਬਣੂ ਬਹੁਤ ਜ਼ਿਆਦੀ ਵੀਰੇ ਇਹ ਵੀ।
ਠੰਡੀ ਸੀਲ ਜੀ। ਢਿੱਲਾਂ ਹੈਗੀਆਂ ਜੇ, ਵੇਖੋ ਤੁਸੀਂ ਇਹਦੇ ਵੀ ਸੀਲ ਸਲਾਗਾਂ ਜੀ।
ਤਾਂ ਹੈ ਸੀਸ ਲੱਗ ਹਨਾ। ਕਿਆ ਬਾਤ ਹੈ, ਚੰਗੀ ਵਹਿੜ ਆ ਗਈ, ਸੋਹਣੀ ਇਹ ਵੀ, ਕੱਦ ਕਾਠ ਵਾਲੀ ਆ ਗਈ ਆ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ?
ਵੀਰ ਜੀ ਅੜਤਾਲੀ ਦੀ ਜਾਂਦੀ ਏ।
ਇਹ ਵੀ ਅਠਤਾਲੀ ਦੀ।
ਹਾਂਜੀ, ਚੰਗੀਆਂ ਵੀਰ ਜੀ ਵੈੜਾਂ ਚੰਗੀਆਂ, ਅੱਜ ਕੋਈ ਵੈੜ ਨਹੀਂ ਜੇ ਮਾੜੀ।
ਠੀਕ ਹੈ, ਮਾਨਤਾਨ ਨਹੀਂ ਵੱਡੀ, ਹਾਂ ਕੱਦ ਕਾਠ ਵਾਲੀਆਂ ਨੇ।
ਹਾਂਜੀ, ਕਦ ਵਧੀਆ ਮੈਂ ਨਾ ਲਟਾ।
ਬਾਕੀ ਵੀਰੋ ਨਿੱਕੀਆਂ ਨਾ ਮੰਨ ਕੇ ਚੱਲਿਓ, ਹੈ ਰਾਜੀ ਰੂਜੀ, ਥਣ ਥੁਣ ਸੋਹਣੇ ਲੱਗੇ ਚਵਾਈ ਵਾਲੇ ਹਨਾ।
ਹਾਂ, ਫੁੱਲ ਰਾਜੀ ਜੇ ਵੇਖੋ। ਹਾਂਜੀ ਹਾਂਜੀ ਵੀਰ ਜੀ,
ਤਾਂ ਹਾਂ ਨਾ ਕਿੰਨੇ ਦੀ ਵੀਰੇ?
ਕਰਾ ਲਓ ਵੀਰ ਜੀ, ਤੁਸੀਂ ਤੁਸੀਂ ਕਰਾਓ ਚੋਣ।
ਨਹੀਂ ਤੁਸੀਂ ਕਰ ਦਿਓ ਮਾਨਤਾਨ ਨੂੰ।
ਹਾਂਜੀ, ਹਜ਼ਾਰ ਜਾਣ ਦਿਓ ਵੀਰ ਜੀ, ਸੰਤਾਲੀ ਦੀ। ਹਾਂ ਨਾ ਜੀ, ਬਾਕੀ ਕਰਾ ਲਓ ਤੁਸੀਂ।
ਇਹ ਵੀ ਵੀਰੇ ਪੰਤਾਲੀ ਪੂਰੇ ਦੀ ਜਾਂਦੇ ਹਨਾ।
ਪੂਰੇ ਪੰਤਾਲੀ ਦੀ। ਚਲੋ ਠੀਕ ਹੈ ਜੀ। ਛੋਟ ਹੀ ਕਰਾਂਗੇ ਵੀਰ ਜੀ ਫਿਰ।
ਛੋਟੂ ਤਾਂ ਵੀਰ ਜੀ ਜੇ ਕੋਈ ਜੋੜਾ ਵੇੜਾਂ ਦਾ ਇਹਨਾਂ ਦਾ ਪਾਲੂ ਮਾਨਤਾਨ ਹੋ ਜੂ, ਜੋੜੇ ਚੋਂ ਮਾਨਤਾਨ ਕਰ ਦਿਓ।
ਹਾਂਜੀ ਹਾਂਜੀ, ਛੋਟ ਹੀ ਹੋਣੀ ਜੀ। ਹਾਂਜੀ ਵੀਰ ਜੀ, ਕਰ ਦਾਂਗੇ ਮਾਨ, ਕਰ ਦਾਂਗੇ ਵੀਰ ਜੀ। ਕੋਈ ਫੋਨ ਲਾਵੇ ਵੀਰ ਤੇ ਕਰ ਦਾਂਗੇ ਮਾਨ ਤਾਂ।
ਠੀਕ ਹੈ ਜੀ, ਠੀਕ ਹੈ ਜੀ, ਮਾਨਤਾਨ ਕਰ ਦਿਓ ਹਨਾ।
ਹਾਂਜੀ ਵੀਰ ਜੀ।
ਤਾਂ ਜੋੜੇ ਚੋਂ ਮਾਨਤਾਨ ਹੋ ਜੂ ਹਨਾ ਵੀਰੇ?
ਹਾਂਜੀ ਹਾਂਜੀ ਵੀਰ ਜੀ, ਇਹ ਜੋੜਾ ਹੀ ਲਿਆ ਆਪਾਂ ਇੱਕ ਘਰੋਂ, ਤੇ ਵੀਰ ਜੀ ਉਹ ਚੰਗਾ ਧੜੱਲੇਦਾਰ ਬੰਦਾ ਸੀ, ਬੜਾ ਬੜਾ ਔਖਾ ਮਤਲਬ ਕਿ ਲੈ ਕੇ ਆਏ ਡੰਗਰ, ਰੇਟ ਨਹੀਂ ਘੱਟ ਕਰਦਾ।
ਆ ਠੀਕ ਹੈ ਜੀ। ਹਾਂਜੀ, ਅੱਛਾ ਜੀ।
ਤੇ ਠੀਕ ਹੈ, ਵੇਚਣ ਨੂੰ ਭਾਵੇਂ ਆਪਾਂ ਪਚਵੰਜਾ ਹਜ਼ਾਰ ਵੀ ਪਾ ਸਕਦੇ ਹਾਂ, ਪੰਜਾਹ ਤੇ ਡਨ ਕਰ ਸਕਦੇ ਹਾਂ, ਪਰ ਆਪਾਂ ਬਿਲਕੁਲ ਜੈ ਹਾਂ ਹਾਂਜੀ ਹਾਂਜੀ ਵੀਰ ਜੀ, ਬਿਲਕੁਲ ਜਾਇਜ਼ ਰੇਟ ਜੀ।
ਤਾਂ ਆਪਾਂ ਵੀਰੇ ਤੋਂ ਪਚਵੰਜਾ ਪਚਵੰਜਾ ਮੰਗ ਲੈਂਦੇ, ਹੱਕ ਰੱਖਦੀਆਂ ਵੈੜਾਂ, ਤੁਹਾਡਾ ਰੇਟ ਜਾਇਜ਼ ਹੁੰਦਾ ਹਨਾ ਜੀ।
ਹਾਂਜੀ ਹਾਂਜੀ,
ਤਾਂ ਕਿਹਦਾ ਵੀਰੇ ਚੰਗਾ ਪਸ਼ੂ ਆ ਹਨਾ, ਉਹਨੇ ਤਾਂ ਆਪਣੇ ਮੁੱਲ ਪੂਰੇ ਨੇ ਵੇਚਣਾ ਹਨਾ ਜੀ।
ਬਸ ਬਸ। ਹਾਂਜੀ ਵੀਰ ਜੀ, ਤੇ ਬਾਕੀ ਵੇਖ ਸਕਦੇ ਤੁਸੀਂ।
ਚਲੋ ਉਹਨਾਂ ਤਾਂ ਵੇਚਣੀਆਂ ਸੀਗੀਆਂ, ਬਾਕੀ ਵੈੜਾਂ ਚ ਸੋਹਣੀਆਂ ਹਨਾ, ਹੈ ਕੱਦ ਕਾਠ ਵਾਲੀਆਂ ਤਾਂ ਰਾਜੀ ਆ।
ਹਾਂਜੀ ਹਾਂਜੀ। ਹਾਂ,
ਤਾਂ ਇੱਕ ਵੀਰੇ ਕਿਵੇਂ ਕਰੋਸ ਆ ਇਹਨਾਂ ਦੀ, ਫੈਂਟ ਚੰਗੀ ਆਉਣੀ ਹਨਾ ਜੀ।
ਮੈਂ ਨਾ ਵੀਰ ਜੀ ਬਿਲਕੁਲ ਨਾ ਕੋਈ ਗਰਮੀ ਮਨਾਉਣੀ ਹੈ ਨਾ।
ਪੰਤਾਲੀ ਪੰਤਾਲੀ ਹਜ਼ਾਰ ਦੀਆਂ ਤਾਂ ਵੀਰੇ ਸਾਰਾ ਸੂਆ ਚੋਗੇ ਬੰਦਾ ਵੇਚ ਲੈਂਦਾ ਹਨਾ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਤਾਂ ਬਾਕੀ ਜੋੜੇ ਚੋਂ ਮਾਨਤਨ ਹੋ ਜੂ, ਫੋਨ ਲਾਵੇ ਮੋੜ ਦੇਣੀ।
ਹਾਂਜੀ ਵੀਰ ਜੀ, ਕੋਈ ਫੋਨ ਲਾਵੇ ਵੀਰ ਤੇ ਮਾਨਤਾਨ ਕਰਾਂਗੇ। ਤੇ ਬਾਕੀ ਵੀਰ ਕੋਈ ਵੀਡੀਓ ਵੇਖ ਕੇ ਨਾ ਕਵੇ ਵੈੜ ਛੋਟੀ, ਵੈੜ ਦੇ ਕੋਲ ਆਵੇ ਪਹਿਲਾਂ ਕਰਾਂ।
ਕਿਆ ਬਾਤ ਹੈ ਜੀ। ਨਹੀਂ ਕੱਦ ਕਾਠ ਵਾਲੀਆਂ ਬਾਕੀ ਵੀਰੇ ਲੇਵੇ ਲੂਵੇ ਐ ਗਾਂਹ ਪਛਾਣ ਨੂੰ ਬੰਦੇ ਆਉਂਦੇ ਆ, ਤਾਂ ਬਣੂ ਹਜੇ ਬਹੁਤ ਜ਼ਿਆਦੀਆਂ, ਥਣ ਥੁਣ ਸੋਹਣੇ ਲੱਗੇ ਵੈੜਾਂ ਨੂੰ।
ਹਾਂਜੀ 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 ਵੀਰ ਜੀ।
ਠੀਕ ਆ। ਹਾਂ ਤੀਜੇ ਨੰਬਰ ਤੇ ਆ ਗਈ ਵੀਰੇ।
ਤੀਜੇ ਨੰਬਰ ਤੇ ਤੋਕੜ ਆ ਗਈ ਵੀਰ ਜੀ।
ਠੀਕ ਆ ਜੀ, ਇਹ ਤੋਕੜ ਆ ਗਈ ਹਨਾ।
ਹਾਂਜੀ,
ਤਾਂ ਖੋਲੋ ਇਹਨੂੰ ਵੀਰ ਜੀ। ਕਿਆ ਬਾਤ ਹੈ, ਥਣ ਥੁਣ ਬਹੁਤ ਸਪੈਸ਼ਲ ਲੱਗਾ, ਲੇਵਾ ਬਹੁਤ ਸਾਫ਼ ਆ ਗਿਆ ਨਾ ਵੀਰੇ।
ਮੈਂ ਨਾ ਵੀਰ ਜੀ ਬਿਲਕੁਲ ਓਕੇ ਰਿਪੋਰਟ ਦੇ। ਥੋੜਾ ਜਿਹਾ ਦੁੱਧ ਵੀਰ ਜੀ ਨੌ ਕਿਲੋ ਜੇ।
ਤਾਂ ਦੁੱਧ ਵੀਰੇ ਇਹਦੇ ਥੱਲੇ ਕਿੰਨਾ?
ਗਰਮੀ ਗਰਮੀ ਕਰਕੇ ਥੋੜਾ ਜਿਹਾ ਲਿੱਸਾ ਪਾਣ ਰੱਖਦੀ, ਗਰਮੀ ਕਰਕੇ ਨਾ।
ਦੁੱਧ ਨੌ ਲੀਟਰ ਆ ਗਿਆ ਹਨਾ। ਠੀਕ ਆ। ਬਾਕੀ ਵੇਖੋ ਵੀਰਿਓ, ਐ ਲੇਵਾ ਲੂਵਾ ਫੱਟੀਦਾਰ ਆ ਗਿਆ, ਲੇਵੇ ਲੂਵੇ ਦੀ ਬਹੁਤ ਸਾਫ਼ ਆ, ਥਣ ਥੁਣ ਵੀ ਚੰਗਾ ਲੱਗਿਆ।
ਹਾਂਜੀ, ਉਹ ਵੀਰ ਜੀ ਚਵਾਈ ਵਾਲਾ ਥਣ ਜੀ।
ਦੁੱਧ ਵਾਲੀ ਵੈੜ ਸਾਂਭੀ ਨਹੀਂ, ਥੋੜਾ ਰੁੱਖਾਪਨ ਆ ਗਿਆ ਹਨਾ।
ਹਾਂਜੀ ਹਾਂਜੀ ਵੀਰ ਜੀ, ਮਾਤੜ ਘਰੋਂ ਆਈ ਜੇ ਵੈੜ।
ਠੀਕ ਆ ਜੀ, ਐ ਗੁਲਾਬੀ ਥਣ ਆ ਗਿਆ।
ਹਾਂਜੀ,
ਤਾਂ ਹੁਣ ਦੁੱਧ ਕਿੰਨਾ ਪੱਕਾ ਵੀਰ ਜੀ?
ਨੌ ਕਿਲੋ ਵੀਰ ਜੀ ਕੰਡੇ ਵਾਲਾ ਦੁੱਧ ਜੀ।
ਪੱਕਾ ਨੌ ਕਿਲੋ ਹੈਗਾ ਬਿਲਕੁਲ।
ਮੈਂ ਨਾ ਦੋ ਟਾਈਮ ਚਵਾਵੇ ਭਾਵੇਂ ਕੋਈ ਵੀਰ।
ਤਾਂ ਬਾਕੀ ਵੀਰੇ ਚੈੱਕ ਕਰ ਲਓ, ਲੇਵਾ ਲੂਵਾ ਬਹੁਤ ਸਾਫ਼ ਆ, ਹੈ ਦੁੱਧ ਵਾਲੀ, ਥੋੜਾ ਜਿਹਾ ਕੋਈ ਵੀਰ ਸਾਂਭਦਾ ਨੂੰ ਹਨਾ ਰੁੱਖਾ ਪਾਨਾ, ਦੁੱਧ ਨੂੰ ਚੰਗੀ ਮਾਲਕ ਹੋ ਗਈ ਹੈ।
ਹਾਂ ਬਸ ਵੀਰ ਜੀ, ਕੋਈ ਸਾਂਭ ਵਾਲਾ ਲੈ ਜੇ, ਅਜੇ ਵੀ ਬਾਰਾਂ ਤੇਰਾਂ ਲੀਟਰ ਕਰੂਗੀ।
ਹਾਂਜੀ ਠੀਕ ਹੈ, ਠੀਕ ਹੈ।
ਅਜੇ ਸੂਈ ਨੂੰ ਵੀ ਥੋੜਾ ਟਾਈਮ ਹੋਇਆ ਜੇ। ਹਾਂਜੀ, ਕਰਾ ਦਈਏ ਰੱਖ ਥਾਂ ਚੈੱਕ ਕਰਾ ਦਈਏ।
ਅਸ ਥੋੜਾ ਟਾਈਮ ਹੋਇਆ ਸੂਈ ਨੂੰ। ਕਿਆ ਬਾਤ ਹੈ ਜੀ। ਵੇਖੋ ਵੀਰਿਓ, ਐ ਤਲੱਲੇਦਾਰ ਆ ਰਹੇ, ਚਵਾਹ ਬਹੁਤ ਆ ਜੀ।
ਠੀਕ ਹੈ ਜੀ। ਤਾਂ ਬਾਕੀ ਵੀਰੇ ਕਿੱਦਾਂ ਹੁਣ ਟਾਈਮ ਵੀ ਥੋੜਾ ਵਾ, ਸ਼ਾਮ ਤਾਈਂ ਤਾਂ ਕਾਫੀ ਬਣ ਜਾਂਦੀਆਂ ਹੋਣੀਆਂ।
ਹਾਂਜੀ ਹਾਂਜੀ ਵੀਰ ਜੀ, ਬਹੁਤ ਵਧੀਆ ਬਣ ਜਾਂਦੀ।
ਬਹੁਤ ਵਧੀਆ ਜੀ।
ਵੇਖੋ ਤੁਸੀਂ ਆਪੇ ਅੰਦਾਜ਼ਾ ਲਾਓ ਵੀ ਰਾਤ ਦੀ ਚੋਈ ਆਪਾਂ ਤੇ ਹੁਣ ਚੋਣ ਦਾ ਟਾਈਮ ਆ।
ਠੀਕ, ਬਿਲ ਬਿਲਕੁਲ ਬਿਲਕੁਲ। ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਆ ਚਲੋ ਲੇਵਾ ਲੂਵਾ ਸ਼ਾਨਦਾਰ ਆ ਗਿਆ ਹਨਾ।
ਅਰੇ ਕੱਲ ਮਾਲ ਆਇਆ ਵੀਰ ਜੀ, ਕੱਲ ਕੱਲ ਲਿਆਂਦਾ ਗਿਆ, ਤਿੰਨੇ ਕੱਲ
ਕੱਲ ਹੀ ਆਈਆਂ ਜੇ ਕੱਲ ਜੇ,
ਠੀਕ ਠੀਕ ਹੈ,
ਲਿਆਂਦੀਆਂ ਜੀ।
ਕੱਲ ਹੀ ਤੁਹਾਨੂੰ ਸ਼ਾਮੀ ਉਸੇ ਫੋਨ ਲਾਤਾ, ਮੈਂ ਆ ਜਾਓ।
ਕੱਲ੍ਹ ਹੀ ਆਈ ਆ। ਠੀਕ ਹੈ ਜੀ।
ਹਾਂਜੀ।
ਤਾਂ ਸੂਈ ਵੀ ਥੋੜ੍ਹੇ ਟਾਈਮ ਦੀ ਦੱਸਦੇ ਹਨਾ।
ਥੋੜਾ ਟਾਈਮ ਹੀ ਆਇਆ ਜੇ, ਮਹੀਨਾ ਦੋ ਡੇਢ ਮਹੀਨਾ ਆਇਆ ਬੱਚਾ ਮਰਿਆ ਜਿਹਦਾ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਦੁੱਧ ਨੌ ਦਸ ਲੀਟਰ ਵੀਰੇ ਮੁੱਲ
ਨੌ ਨੌ ਲੀਟਰ ਦੁੱਧ ਵੀਰ ਜੀ, ਇਹ ਤੁਹਾਡਾ ਤੁਹਾਡੇ ਉਹ ਕਰਾਉਣਾ ਇਹਦਾ ਮੁੱਲ।
ਨਹੀਂ ਕਰ ਦਿਓ, ਆਪ ਹੀ ਕਰ ਦਿਓ।
ਤੁਸੀਂ ਕਰੋ, ਤੁਸੀਂ ਕਰੋ।
ਵੀਰ ਜੀ, ਇਹ ਵਧੂਗਾ ਦੁੱਧੋਂ, ਦੁੱਧੋਂ
ਨਹੀਂ ਤੁਸੀਂ ਕਰਨਾ ਵੀਰੇ।
ਨਹੀਂ ਨਹੀਂ।
ਵਧਣੀ ਜੀ ਅਜੇ ਅਜੇ ਵਧਣੀ ਹੈ, ਪਿੱਛੋਂ ਆਈ ਹੈ ਜੇ, ਅਸੀਂ ਅਸੀਂ ਸੇਵਾ ਹੀ ਕੁਛ ਨਹੀਂ ਕੀਤੀ ਇਹਦੀ।
ਹਾਂਜੀ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਲੇਵੇ ਤੋਂ ਬੜੀ ਹਰਿਆਲੀ ਆ,
ਹਾਂਜੀ ਹਾਂਜੀ।
ਹਾਂਜੀ।
ਚਲੋ ਥੋੜੀ ਸਾਂਭੀ ਨਹੀਂ ਗਏ ਨੇ ਹਨਾ, ਰੁੱਖਾ ਪਾਨਾ।
ਸਾਂਭਣ ਵਾਲੀ ਵੈੜ ਬਸ ਵੀਰ ਜੀ ਹਾਂਜੀ।
ਬਿਲਕੁਲ
ਰੁੱਖਾਪਣ ਕਰਕੇ ਮਿਲ ਗਈ ਹੈ ਜੀ, ਉਤਾਂ ਦੇ ਵਹਿੜ ਨਹੀਂ ਮਿਲਣੀ।
ਬਿਲਕੁਲ ਜੀ।
ਦਸ ਰੇਟ।
ਤੇ ਕਿੰਨੇ ਦੀ ਹੋ ਜੀ ਵੀਰ ਜੀ ਦੱਸੋ?
ਸਤਾਈ ਹਜ਼ਾਰ ਦੀ ਵੀਰ ਜੀ, ਕਰਾ ਲਓ ਬਾਕੀ ਮਾਨਤਾਨ।
ਸਤਾਈ ਦੀ?
ਹਾਂਜੀ।
ਚਲ ਦੋ ਹੀ ਜਾਣ ਦਿਓ, ਇਹ ਵੀ ਪੰਜੀ ਦੀ।
ਪੰਜੀ ਹਜ਼ਾਰ ਦੀ ਵੀਰ ਜੀ, ਛੋਟ ਹੀ ਕਰਾਂਗੇ ਫਿਰ।
ਕਿਆ ਬਾਤ ਹੈ ਜੀ।
ਕੋਈ ਨਹੀਂ, ਪੰਜੀ ਤੋਂ ਵੀ ਵੀਰ ਜੀ, ਪੰਜੀ ਚ ਹਜ਼ਾਰ ਛੱਡ ਦੂੰਗਾ ਮੈਂ, ਕੋਈ ਨਹੀਂ।
ਤਾਂ ਵੇਖੋ ਚੌਵੀ ਹਜ਼ਾਰ ਦੀ।
ਹਾਂਜੀ।
ਆਹੋ, ਚੌਵੀ ਦੀ।
ਬਾਕੀ ਕੋਈ ਫੋਨ ਲਾਵੇ ਮੋੜਦੇ ਨਹੀਂ, ਮੋੜਦਾ ਨਹੀਂ ਹਨਾ।
ਕੋਈ ਫੋਨ ਲਾ ਮੋੜ ਦੇਣੀ ਅਸੀਂ।
ਨਹੀਂ ਨਹੀਂ ਵੀਰ ਜੀ, ਕੋਈ ਫੋਨ ਲਾਵੇ ਮਾਨਤਾਨ ਫੁੱਲ ਕਰਾਂਗੇ ਆਪਾਂ।
ਕਿਆ ਬਾਤ ਹੈ।
ਫੁੱਲ ਕਰਾਂਗੇ।
ਹਾਂਜੀ
ਤਾਂ ਵੇਖੋ ਵੀਰੇ ਉਹ ਪੰਜੀ ਹਜ਼ਾਰ ਦੀ ਵੀਰ ਕਹਿੰਦਾ ਵੈੜ ਹੋ ਜੂ। ਥਣ ਥੁਣ ਚੰਗਾ ਲੱਗਿਆ, ਐ ਲੰਮੀ ਬੇਲ ਆ। ਤਾਂ ਕਿਹੜਾ ਵੀਰ ਸਾਂਭ ਲੂਗਾ ਲੰਮਾ ਟਾਈਮ ਵੀਰੇ ਦੁੱਧ ਦੇਣ ਵਾਲੀ ਪੰਜੀ ਹਜ਼ਾਰ ਦੀ।
ਹਾਂਜੀ।
ਆਹ ਵੈੜਾਂ ਵੀਰ ਕਹਿੰਦਾ ਪੰਤਾਲੀ ਪੰਤਾਲੀ ਹਜ਼ਾਰ ਦੀਆਂ ਹੋ ਜਾਣਗੀਆਂ, ਸੋਹਣੀਆਂ ਵੈੜਾਂ ਨੇ। ਤਾਂ ਬਾਕੀ ਵੀਰੇ ਜੇ ਕੋਈ ਜੋੜਾ ਪਾਲੂ ਮਾਂ ਤਨ ਹੋ ਜੂ।
ਹਾਂ ਬਾਕੀ ਹਾਂਜੀ ਹਾਂਜੀ ਵੀਰ ਜੀ, ਮਾਨਤਾਨ ਕਰਾਂਗੇ। ਤੇ ਬਾਕੀ ਵੀਰ ਜੀ ਬੇਨਤੀ ਆ ਵੀ ਸਾਡੇ ਘਰ ਆਵੇ ਕੋਈ, ਸਾਡੀ ਗਰੰਟੀ ਘਰ ਦੀ ਆ।
ਠੀਕ ਆ ਜੀ। ਹਾਂਜੀ ਬਿਲਕੁਲ ਜੀ,
ਇੱਥੇ ਤਸੱਲੀ ਕਰਨ, ਭਾਵੇਂ ਦੋ ਟਾਈਮ ਚੋਣ, ਭਾਵੇਂ ਜਿਹੜੀ ਸੂਣ ਵਾਲੀ ਉਹਨੂੰ ਚੈੱਕ
ਦੋ ਟਾਈਮ
ਬਿਲਕੁਲ।
ਕਰਨ। ਠੀਕ ਹੈ ਜੀ।
ਇਹੀ ਤਾਂ ਵੀਰੇ ਹਰ ਵੀਡੀਓ ਬੇਨਤੀ ਹੁੰਦੀ ਆ ਵੀ ਆਪਦੀ ਸੂਆ ਚੋਲੋ, ਗੱਭਣ ਪਾਸ ਕਰ ਲਓ, ਉਹ ਵੀਰੇ ਤੁਹਾਡਾ ਆਪ ਦਾ ਖੁਦ ਦਾ ਫਰਜ਼ ਆ ਜੀ।
ਹਾਂਜੀ ਹਾਂਜੀ ਹਾਂਜੀ। ਟਿੱਪ ਕੇ ਕਰੋ, ਟਿੱਪ ਕੇ ਆਪਣੀ ਟਿੱਪ ਕੇ ਥਣ ਪਾਸ ਕਰਨ।
ਬਿਲਕੁਲ
ਅਸੀਂ ਟਿੱਪ ਕੇ ਆਂਦੀ ਵੀਰ ਜੀ, ਅਸੀਂ ਟਿੱਪ ਕੇ ਆਂਦੀ, ਉਹ ਵੀ ਆਪਣੀ ਤਸੱਲੀ ਕਰਨ
ਠੀਕ ਹੈ।
ਤਸੱਲੀ ਕਰਕੇ
ਸਾਡੀ ਗਰੰਟੀ ਸਾਡੇ ਘਰ ਤੱਕ ਆ।
ਤੇ ਦੁੱਧ ਦੀ ਤਸੱਲੀ ਕਰਨ।
ਬਿਲਕੁਲ। ਤੇ ਇੱਕ ਵਾਰੀ ਵੀਰੇ ਆ ਜੋੜਾ ਤੋੜ ਦੋ, ਇਕੱਠਾ ਤੋੜ ਦੋ।
ਹਾਂਜੀ। ਜੋੜਾ ਇਕੱਠਾ ਤੋੜ ਦੇਣਾ ਵੀਰ ਜੀ।
ਤੇ ਬਾਕੀ ਵੀਰੇ ਜੋੜਾ ਇੱਕ ਵਾਰੀ ਤੋੜ ਕੇ ਵਿਖਾਲ ਦਿੰਨੇ ਆ। ਤਾਂ ਪੰਤਾਲੀ ਪੰਤਾਲੀ ਹਜ਼ਾਰ ਦੀਆਂ ਫੋਨ ਲਾ ਲਿਓ, ਚੁੱਕ ਲਓ ਟਾਈਮ ਸਿਰ, ਰੇਟ ਵੀਰ ਦਾ ਜਾਇਜ਼ ਆ। ਐ ਲੇਵੇ ਲੂਵੇ ਚੰਗੇ ਲੱਗੇ ਆ ਤੇ ਸੋਹਣੀਆਂ ਵੈੜਾਂ ਵੀਰੇ ਉਹ ਘਰ ਚ ਆਉਣ ਵਾਲੀਆਂ, ਚੰਗੀ ਫੈਂਟ ਦੀਆਂ ਮਾਲਕ ਹੋਣਗੀਆਂ। ਦੋਵੇਂ ਵੈੜਾਂ ਬਹੁਤ ਸ਼ਾਨਦਾਰ ਨੇ ਤੇ ਇੱਕੋ ਜਿਹਾ ਕੱਦ ਆ ਵੀਰੇ ਵੈੜਾਂ ਦਾ ਤੇ ਰਾਜੀ ਫੁੱਲ ਨੇ।
ਹਾਂਜੀ ਵੀਰ ਜੀ।
ਤਾਂ ਲੇਵੇ ਲੂਵੇ ਸ਼ਾਨਦਾਰ ਲੱਗੇ ਆ। ਲੈ ਜਾਓ, ਬਹੁਤ ਚੰਗੀ ਆ ਜੀ, ਮੋਟੀ ਅੱਖ ਆ, ਚੰਗੀ ਸੋਹਣੀ ਵੈੜ ਆ।
ਦੇਖੋ ਕੁਆਲਿਟੀ ਚੈੱਕ ਕਰੋ ਵੀਰ ਜੀ, ਫੇਸ ਕੁਆਲਿਟੀ। ਹਾਂਜੀ ਹਾਂਜੀ।
ਬਾਕੀ ਚਲੋ ਇਹ ਆ ਕਿ ਵੀਰੇ ਇਹ ਵੀ ਘੜਕਦਾ ਨਹੀਂ ਪਸ਼ੂ ਹਨਾ ਗਰਮੀ 'ਚ।
ਨਾ ਨਾ ਵੀਰ ਜੀ, ਗਰਮੀ ਤੇ ਬਣਾਉਂਦੀਆਂ ਨਹੀਂ ਇਹਦੇ।
ਬਿਲਕੁਲ। ਤਾਂ ਵੇਖੋ ਵੀਰੇ ਚੰਗੀਆਂ ਵੈੜਾਂ ਨੇ ਵੀਰ ਕੋਲੇ ਤਿੰਨੇ। ਬਾਕੀ ਤੁਸੀਂ ਫੋਨ ਲਾ ਲਿਓ, ਮਾਂ ਤਨ ਹੋ ਜੂ। ਸਾਰੇ ਵੀਰਾਂ ਨੂੰ ਬੇਨਤੀ ਆ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਰੇ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ ਆਪਣਾ ਐਡਰੈਸ ਦੱਸ ਦਿਓ ਇੱਕ ਵਾਰੀ ਫਿਰ।
ਵੀਰ ਜੀ ਪਿੰਡ ਕੋਟ ਮੁਗਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਗੁਰਪਾਲ ਸਿੰਘ ਜੀ, ਤੇ ਮੋਬਾਈਲ ਨੰਬਰ ਹੈਗਾ ਸਤਾਸੀ ਸਤਾਈ ਛਿਆਨਵੇਂ ਪੰਦਰਾਂ ਪੰਜਾਹ।
ਹਾਂਜੀ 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 ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।